ਬੱਲੇ ਬੱਲੇ ਬੱਲੇ, ਮੈਨੂੰ ਪਤਾ ਤੁਸੀਂ ਠੀਕ ਹੋ। ਲਓ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਸਰਬੱਤ ਦਾ ਭਲਾ, ਚੱਜ ਦਾ ਵਿਚਾਰ, ਤੇ ਸਾਡੇ ਮੁਖੀਆ ਸਾਹਿਬ, ਸਾਡੇ ਪਾਇਲਟ ਸਾਹਿਬ, ਆਹਾਹਾਹਾ, ਸਾਡੀ ਆਨ ਬਾਨ ਸ਼ਾਨ ਐਡਮਨ ਕੌਣ ਭਲਾ, ਭਾਈ ਵਰਿੰਦਰ ਸਿੰਘ ਜੀ ਨਿਰਮਾਨ ਨਿਰਮਾਨ ਨਿਰਮਾਨ। ਲਓ ਜੀ, ਤੇ ਬਾਕੀ ਵੀ ਸਾਰਿਆਂ ਨੂੰ, ਸਾਡੇ ਅਸ਼ੋਕ ਸਲੋਤਰਾ ਜੀ, ਸਭ ਨੂੰ ਮੇਰੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਨਰਾਤੇ ਜਾ ਰਹੇ ਨੇ ਜੀ ਮਾਤਾ ਰਾਣੀ ਦੇ, ਤੇ ਜੈ ਮਾਤਾ ਦੀ। ਲਓ ਜੀ, ਸਾਡੇ ਐਡਮਨ ਸਾਹਿਬ, ਸਾਡੇ ਮੁਖੀਆ ਸਾਹਿਬ ਗੀਤ ਸੁਣਾ ਰਹੇ ਨੇ। ਮੇਰਾ ਦਿਲ ਕੀਤਾ ਕਿ ਮੈਂ ਵੀ ਤੁਹਾਨੂੰ ਇੱਕ ਛੋਟਾ ਜਿਹਾ ਗੀਤ ਸੁਣਾਵਾਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ। ਹੂੰ ਕੀ ਕਹਿੰਦਾ ਸਤਪਾਲ? ਸ਼ਹਿਰ ਜਲੰਧਰ ਸਮਾਰਟ ਸਿਟੀ। ਹੂੰ ਭੱਠੀ ਵਾਲੀਏ, ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ ਨੀ ਭੱਠੀ ਵਾਲੀਏ। ਹੋ ਗਿਆ ਕਵੇਲਾ ਮੈਨੂੰ ਟਲ ਗਈਆਂ ਛਾਵਾਂ ਨੇ, ਹੋ ਗਿਆ ਕਵੇਲਾ ਮੈਨੂੰ ਟਲ ਗਈਆਂ ਛਾਵਾਂ ਨੇ, ਬੇਲਿਆਂ 'ਚ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੇ, ਬੇਲਿਆਂ 'ਚ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੇ। ਪਾਇਆ ਚਿੜੀਆਂ ਨੇ ਚੀਂਗ ਚਿੰਗਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਪੀੜਾਂ ਦਾ ਪਰਾਗਾ ਪੁੰਨ ਦੇ ਨੀ ਭੱਠੀ ਵਾਲੀਏ। ਛੇਤੀ ਛੇਤੀ ਕਰ ਮੈਂ ਜਾਣਾ ਬੜੀ ਦੂਰ ਨੀ, ਛੇਤੀ ਛੇਤੀ ਕਰ ਮੈਂ ਜਾਣਾ ਬੜੀ ਦੂਰ ਨੀ, ਜਿੱਥੇ ਤੁਰ ਗਿਆ ਮੇਰੇ ਹਾਣੀਆਂ ਦਾ ਪੂਰ ਨੀ, ਜਿੱਥੇ ਤੁਰ ਗਿਆ ਮੇਰੇ ਹਾਣੀਆਂ ਦਾ ਪੂਰ ਨੀ। ਇਸ ਪਿੰਡ ਦਾ ਸੁਣੀਦਾ ਰਾਹ ਮਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਪੀੜਾਂ ਦਾ ਪਰਾਗਾ ਪੁੰਨ ਦੇ। ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ, ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ, ਮਿੱਟੀ ਦੀ ਕੜਾਈ ਤੇਰੀ ਪਿੱਲੀ ਕਾਹਨੂੰ ਹੋ ਗਈ, ਮਿੱਟੀ ਦੀ ਕੜਾਈ ਤੇਰੀ ਪਿੱਲੀ ਕਾਹਨੂੰ ਹੋ ਗਈ। ਤੇਰੇ ਸੇਕ ਨੂੰ ਕੀ ਵੱਜਿਆ ਕੁਹਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਉਹ ਪੀੜਾਂ ਦਾ ਪਰਾਗਾ ਪੁੰਨ ਦੇ। ਸੋ ਗਈਆਂ ਹਵਾਵਾਂ ਰੋ ਰੋ ਕਰ ਵਰਲਾਪ ਨੀ, ਸੋ ਗਈਆਂ ਹਵਾਵਾਂ ਰੋ ਰੋ ਕਰ ਵਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮਿੱਠਾ ਮਿੱਠਾ ਤਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮਿੱਠਾ ਮਿੱਠਾ ਤਾਪ ਨੀ। ਸਾਹ ਮੁੱਕ ਮੁੱਕ, ਸਾਹ ਮੁੱਕ ਮੁੱਕ ਗਿਆ ਮੇਰਾ ਸਾਰਾ, ਪੀੜਾਂ ਦਾ ਪਰਾਗਾ ਪੁੰਨ ਦੇ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਨੀ ਭੱਠੀ ਵਾਲੀਏ, ਨੀ ਚੰਬੇ ਦੀਏ ਡਾਲੀਏ, ਨੀ ਭੱਠੀ ਵਾਲੀਏ, ਨੀ ਚੰਬੇ ਦੀਏ ਡਾਲੀਏ। ਲਓ ਜੀ, ਕੋਸ਼ਿਸ਼ ਛੁੱਟ ਗਈ। ਬਾਕੀ ਬਹੁਤ ਵਧੀਆ ਗੀਤ ਸਾਡੇ ਪਾਇਲਟ ਸਾਹਿਬ ਵਰਿੰਦਰ ਸਿੰਘ ਨਿਰਮਾਣ, ਅਸ਼ੋਕ ਜੀ, ਕਿਆ ਬਾਤ ਹੈ। ਬਾਕੀ ਸਾਰੇ ਕੀਰਤਨ, ਆਹ ਸ਼ਬਦ, ਮੈਂ ਕਹਿੰਦਾ ਜੀ ਨਜ਼ਾਰਾ ਆ ਜਾਂਦਾ ਸੁਣ ਕੇ, ਆਨੰਦ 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 ਆਨੰਦ। ਤੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੀ ਬਾਣੀ ਨਾਲ ਜੋੜਿਆ, ਉਹਨਾਂ ਲਈ ਜੈਕਾਰਾ ਛੱਡਾਂਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਜਿਨ੍ਹਾਂ ਨੇ ਗੀਤ ਗਾਏ, ਉਹਨਾਂ ਲਈ ਕਲੈਪਿੰਗ, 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 ਕਲੈਪਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ। ਬਾਬਾ ਨਾਨਕ ਤੁਹਾਡੇ ਘਰਾਂ ਦੇ ਵਿੱਚ, ਸਾਰੇ ਪਰਿਵਾਰ 'ਚ ਤੰਦ ਸਾਰੇ ਪਰਿਵਾਰ 'ਚ ਤੰਦਰੁਸਤੀ ਬਖਸ਼ੇ, ਤੰਦਰੁਸਤੀ ਬਖਸ਼ੇ, ਤੰਦਰੁਸਤੀ ਬਖਸ਼ੇ। ਗੁੱਡ ਨਾਈਟ, ਸ਼ਬਾ ਖੈਰ। ਹਾਂਜੀ, ਕੀ ਹਾਲ ਜੇ? ਵਾਹਿਗੁਰੂ ਜੀ, ਕੀ ਗੱਲ ਆ, ਗੀਤ ਸੁਣਿਆ ਨਹੀਂ ਸਾਡਾ ਕੱਲ੍ਹ? ਗਰੁੱਪ 'ਚ ਗੀਤ ਪਾਇਆ ਸੀ। ਚਲੋ ਵੱਡੇ ਲੋਕ ਹੋ, ਕਿਸੇ ਵੇਲੇ ਨਹੀਂ ਟਾਈਮ ਲੱਗਦਾ ਹੋਣਾ ਕਈ ਵਾਰੀ। ਵੈਸੇ ਮੈਂ ਤਾਂ ਵੇਖਿਆ ਹੀ, ਸੁਣਿਆ ਦਾ ਸੀ ਤੁਸੀਂ, ਤੇ ਮੈਂ ਕਿਹਾ ਬੋਲ ਕੇ ਨਹੀਂ ਗਏ ਪਤਾ ਨਹੀਂ ਕੋਈ। ਚਲੋ ਠੀਕ ਆ ਜੀ, ਮੈਂ ਕਿਹਾ ਪਰਸਨਲ ਪਾ ਦਿੰਦੇ ਆ। ਪਰਸਨਲ ਮੈਂ ਕਦੇ ਪਾਈ ਨਹੀਂ ਚੀਜ਼, ਕਿਉਂਕਿ ਮੇਰੀ ਆਦਤ ਨਹੀਂ, ਗਰੁੱਪ 'ਚ ਹੀ ਪਾਈ ਦੀ ਹੈ ਜਦੋਂ ਕੋਈ ਪਾਈਏ, ਪਰਸਨਲ ਮੈਂ ਸ਼ੇਅਰ ਨਹੀਂ ਕਰਦਾ। ਤੋ ਆਹ ਤੁਸੀਂ ਵੇਖੀ ਨਹੀਂ ਤੇ ਮੈਂ ਕਿਹਾ ਸ਼ਾਇਦ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਆ ਜੀ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਓਕੇ ਜੀ, ਸ਼ੁਕਰੀਆ ਜੀ।